ਹੈਲੋ ਦੋਸਤੋ, ਇਸ ਬਲੌਗ ਵਿੱਚ ਅਸੀਂ ਕੈਨੇਡਾ ਸਰਕਾਰ ਵੱਲੋਂ ਇਮੀਗ੍ਰੇਸ਼ਨ ਨੀਤੀ ਵਿੱਚ ਪ੍ਰਸਤਾਵਿਤ ਤਬਦੀਲੀਆਂ ਬਾਰੇ ਸਹੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਅਸੀਂ ਤੁਹਾਨੂੰ ਕੈਨੇਡਾ ਅਤੇ ਪੰਜਾਬ ਬਾਰੇ ਹੋਰ ਅਪਡੇਟ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਬੇਨਤੀ ਕਰਦੇ ਹਾਂ, ਤਾਂ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਜਿਹੜੇ ਨਵੇਂ ਅਪਡੇਟ ਆ ਰਹੇ ਹਨ ਕੈਨੇਡਾ ਵੱਲੋਂ, ਅਸੀਂ ਤੁਹਾਨੂੰ ਉਹਦੇ ਨਾਲ ਜਾਣਕਾਰੀ ਤੁਹਾਨੂੰ ਅਸੀਂ ਆਪਣਾ ਤੁਹਾਡੇ ਨਾਲ ਸ਼ੇਅਰ ਕਰ ਸਕੀਏ। ਹੁਣ ਜਿਹੜੀ ਨਵੀਂ ਜਾਣਕਾਰੀ ਆ ਰਹੀ ਹੈ, ਉਹ ਸਹੀ ਅਤੇ ਸਟੀਕ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ। ਉਹਦੇ ਵਿੱਚ ਹੁਣ ਟਰੂਡੋ ਸਰਕਾਰ, ਜਿਨ੍ਹਾਂ ਨੇ ਐਕਚੁਅਲੀ ਆਪਣੀ ਪਾਰਟੀ ਦੀ ਮੀਟਿੰਗ ਚੱਲ ਰਹੀ ਸੀ ਹੈਲੀਫੈਕਸ ਵਿੱਚ, ਉਹਨੂੰ ਇਸ ਮੀਟਿੰਗ ਰਿਟਰੀਟ ਵਾਲੇ ਦਿਨ ਉਹਨਾਂ ਨੇ ਕੁਛ ਨਵੇਂ ਐਲਾਨ ਕੀਤੇ ਹਨ। ਟਰੂਡੋ ਸਰਕਾਰ ਨੇ ਐਲਾਨ ਕੀਤਾ ਹੈ ਕਿ ਹੁਣ ਜਿਹੜੇ EMPLOYER ਨੇ ਕੈਨੇਡਾ ਦੇ ਵਿੱਚ, ਉਹ ਸਿਰਫ 10% ਟੈਂਪਰੇਰੀ ਫੋਰਨ ਵਰਕਰ ਹੀ ਰੱਖ ਸਕਣਗੇ, ਜਿਹੜੀ ਕਿ ਇਹ ਲਿਮਟ ਪਹਿਲਾਂ 30% ਸੀ, 30% ਤੋਂ ਬਾਅਦ 'ਚੋਂ 20% ਕਰ ਦਿੱਤੀ ਗਈ ਸੀ ਅਤੇ ਹੁਣ ਇਹ 10% ਹੋ ਗਈ ਹੈ। ਸੋ ਇਹਦਾ ਮਤਲਬ ਇਹ ਹੈ, ਜੇ ਕਿਸੇ EMPLOYE ਕੋਲ 10 ਬੰਦੇ ਕੰਮ ਕਰਦੇ ਹਨ ਤਾਂ ਉਹਦੇ 'ਚੋਂ ਸਿਰਫ ਇੱਕ ਬੰਦਾ ਹੀ ਕੈਨੇਡਾ ਤੋਂ ਬਾਹਰ ਹਾਇਰ ਕਰ ਸਕਦਾ ਹੈ। ਲੇਕਿਨ ਪਹਿਲਾਂ ਇਹ ਜਿਹੜੀ ਹੱਦ 30% ਤੱਕ ਹੁੰਦੀ ਸੀ। ਹੁਣ ਉਸ ਤੋਂ ਇਲਾਵਾ ਇਹ ਤਾਂ ਇੱਕ ਤਬਦੀਲੀ ਹੈ। ਦੂਜੀ ਜਿਹੜੀ ਹੈਗੀ ਹੈ, ਟਰੂਡੋ ਸਰਕਾਰ ਨੇ ਵਿਦੇਸ਼ੀ ਕਾਮਿਆਂ ਲਈ ਅਸਥਾਈ ਪਰਮਿਟ, ਜਿਹੜਾ ਟੈਂਪਰੇਰੀ ਵਰਕ ਪਰਮਿਟ ਹੁੰਦਾ ਹੈ, ਉਹਦੀ ਮਿਆਦ ਘਟਾ ਕੇ 2 ਸਾਲ ਤੋਂ 1 ਸਾਲ ਕਰ ਦਿੱਤੀ ਹੈ। ਸੋ ਇਹਦੇ ਕਹਿਣ ਦਾ ਮਤਲਬ ਹੈ ਵੀ ਜਿਹੜਾ ਹੁਣ ਕੋਈ ਵਰਕਰ ਨਵੇਂ ਵਰਕ ਪਰਮਿਟ 'ਤੇ ਆਏਗਾ ਕੈਨੇਡਾ ਦੇ ਵਿੱਚ, ਤਾਂ ਉਹਨੂੰ 2 ਸਾਲ ਦਾ ਵਰਕ ਪਰਮਿਟ ਜਿਵੇਂ ਕਿ ਪਹਿਲਾਂ ਇਸ਼ੂ ਹੁੰਦਾ ਸੀ, ਹੁਣ ਸਿਰਫ 1 ਸਾਲ ਦਾ ਹੀ ਵਰਕ ਪਰਮਿਟ ਇਸ਼ੂ ਹੋਇਆ ਕਰੇਗਾ। ਸੋ ਦੋ ਚੀਜ਼ਾਂ, ਇੱਕ ਤਾਂ EMPLOYER ਸਿਰਫ 10% ਟੋਟਲ ਵਰਕਫੋਰਸ ਦਾ ਕਰ ਸਕਦਾ ਹੈ ਆਪਣਾ EMPLOYE foreign worker ਨੂੰ, ਔਰ ਦੂਸਰਾ ਫੋਰਨ ਵਰਕਰ ਜਿਹੜਾ ਵਰਕ ਪਰਮਿਟ 'ਤੇ ਆਏਗਾ, ਉਹਨੂੰ ਸਿਰਫ 1 ਸਾਲ ਦਾ ਹੀ ਵਰਕ ਪਰਮਿਟ ਇਸ਼ੂ ਹੋਏਗਾ। ਇਹ ਬਹੁਤ ਦੋ ਵੱਡੇ ਆਪਣਾ ਜਿਹੜੀਆਂ ਤਬਦੀਲੀਆਂ ਅਨਾਊਂਸ ਕੀਤੀਆਂ ਹਨ ਆਪਣਾ ਟਰੂਡੋ ਸਰਕਾਰ ਨੇ। ਉਸ ਤੋਂ ਇਲਾਵਾ ਕੁਛ ਹੋਰ ਖਬਰਾਂ ਵੀ ਆ ਰਹੀਆਂ ਹਨ, ਜਿਵੇਂ ਕਿ ਆਪਣਾ ਵਿਚਾਰਾਂ ਇਹ ਚੱਲ ਰਹੀਆਂ ਹਨ ਕਿ ਸਰਕਾਰ ਸਥਾਈ ਨਿਵਾਸੀ ਯਾਨੀ PR, ਜਿਵੇਂ ਆਪਾਂ PR ਕਹਿੰਦੇ ਹਾਂ, ਪਰਮਾਨੈਂਟ ਰੈਜ਼ੀਡੈਂਟ ਦੇ ਜਿਹੜੇ ਸਾਲਾਨਾ ਕੋਟੇ ਨੇ, ਉਹਨੂੰ ਵੀ ਘਟਾਉਣ ਨਾਲ ਗੰਭੀਰਤਾ ਨਾਲ ਵਿਚਾਰ ਕਰ ਰਹੀ ਹੈ। ਇਹ ਇਸ ਤਰ੍ਹਾਂ ਸਰਕਾਰ ਜਿਹੜੀ ਸਥਾਈ ਨਿਵਾਸੀ ਨੇ, PR ਜਿਹੜੇ ਲੈਂਦੇ ਨੇ ਕੈਨੇਡਾ ਵਿੱਚ, ਉਹਨਾਂ ਦੀ ਗਿਣਤੀ ਨੂੰ ਵੀ ਸੀਮਿਤ ਕਰਨਾ ਚਾਹੁੰਦੀ ਹੈ। ਸੋ ਕਿ ਜਿਵੇਂ ਕਿ ਪਹਿਲਾਂ ਤੁਹਾਨੂੰ ਪਤਾ ਹੀ ਹੈ, ਕੈਨੇਡੀਅਨ ਗੌਰਮੈਂਟ, ਟਰੂਡੋ ਗੌਰਮੈਂਟ ਨੇ ਮੈਂ ਗੱਲ ਕਰਾਂਗਾ, ਉਹਨਾਂ ਨੇ ਆਲਰੇਡੀ ਟਾਰਗੇਟ ਰੱਖਿਆ ਹੋਇਆ ਸੀ ਹਰ ਸਾਲ 4.5 ਲੱਖ ਬੰਦੇ ਨੂੰ ਅਸੀਂ PR ਦੇਣੀ ਹੈ, ਔਰ ਇਸ ਸਾਲ ਦਾ ਟਾਰਗੇਟ ਵੀ ਆਲਰੇਡੀ ਇਹ ਰੱਖਿਆ ਹੋਇਆ ਹੈ। ਬਟ ਹੁਣ ਉਹਦੇ 'ਚ ਵੀ ਇਹ ਕਟੌਤੀ ਕਰਨ ਦੀ ਵਿਚਾਰਾਂ ਬਹੁਤ ਗੰਭੀਰਤਾ ਨਾਲ ਚੱਲ ਰਹੀਆਂ ਹਨ। ਸੋ ਕਹਿਣ ਦਾ ਮਤਲਬ ਹੈ ਕਿ ਉਹ ਫਾਈਨਲੀ ਜਿਹੜਾ ਹੈਗਾ ਕਿ PR ਜਿਨ੍ਹਾਂ ਨੂੰ ਦੇਣੀ ਹੈ, ਉਹਨਾਂ ਦਾ ਵੀ ਕੋਟਾ ਘਟਾਉਣ 'ਤੇ ਸੋਚ ਰਹੇ ਹਨ।
ਸੋ ਇਹ ਸਾਰਾ ਕੁਛ ਜਿਹੜਾ ਕੁਝ ਕੀਤਾ ਜਾ ਰਿਹਾ ਹੈ, ਇਹਦਾ ਕਾਰਨ ਸਿਰਫ ਇੱਕ ਹੈ, ਕਿਉਂਕਿ ਟਰੂਡੋ ਸਰਕਾਰ ਜਿਹੜੀ ਹੈਗੀ ਹੈ, ਉਹ ਜਿਹੜੀਆਂ ਲੋਕਾਂ ਵਿੱਚ ਜਿਹੜੀ ਬੇਰੁਜ਼ਗਾਰੀ ਕਾਰਨ ਬੇਚੈਨੀ ਫੈਲੀ ਹੋਈ ਹੈ, ਉਹਨੂੰ ਘੱਟ ਕਰਨ ਦੇ ਲਈ ਇਹ ਸਾਰੇ ਕਦਮ ਚੱਕ ਰਹੀ ਹੈ, ਕਿਉਂਕਿ ਸਰਕਾਰ ਵਿਦੇਸ਼ੀ ਕਾਮਿਆਂ ਨੂੰ ਨਹੀਂ ਸਗੋਂ ਨਿਵਾਸੀ ਕੈਨੇਡੀਅਨ, ਜਿਹੜੇ ਇੱਥੇ ਦੇ ਰੈਜ਼ੀਡੈਂਟ ਕੈਨੇਡੀਅਨ ਨੇ, ਉਹਨਾਂ ਨੂੰ ਨੌਕਰੀ ਦੇ ਵਧੇਰੇ ਮੌਕੇ ਦੇਣਾ ਚਾਹੁੰਦੀ ਹੈ। ਇਸ ਲਈ ਆਉਣ ਵਾਲੇ ਦਿਨਾਂ ਵਿੱਚ ਕੈਨੇਡੀਅਨ PR ਪ੍ਰਾਪਤ ਕਰਨਾ ਇੰਨਾ ਆਸਾਨ ਨਹੀਂ ਹੋਏਗਾ, ਸਗੋਂ ਹੌਲੀ ਹੌਲੀ ਜਿਹੜਾ ਕੀ ਹੈਗਾ ਐਸੇ ਹੀ ਆਪਣਾ ਨਵੇਂ ਜਿਹੜੇ ਕਿ ਆਪਣਾ ਗੌਰਮੈਂਟ ਨਵੀਆਂ ਵਿਚਾਰਾਂ ਕਰ ਰਹੀ ਹੈ ਤਾਂ ਕਿ ਇਹਨਾਂ ਦੀ ਜਿਹੜੀ ਗਿਣਤੀ ਘੱਟ ਕੀਤੀ ਜਾ ਸਕੇ। ਸੋ ਇਹਦਾ ਜਿਹੜਾ ਆਪਣਾ ਬੇਸਿਕਲੀ ਇਹ ਸਾਰਾ ਜਿਹੜੀ ਇਨਫੋਰਮੇਸ਼ਨ ਹੈਗੀ ਹੈ, ਇਹ ਸਟੇਟਮੈਂਟ ਜਿਹੜੀ ਕਿ ਟਰੂਡੋ ਨੇ ਆਪ ਦਿੱਤੀ ਹੈ ਆਪਣਾ ਉਹਦੇ ਹੈਲੀਫੈਕਸ 'ਚ ਹੋ ਰਹੇ ਆਪਣਾ ਮੀਟਿੰਗ ਰਿਟਰੀਟ 'ਚ, ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਕੈਨੇਡੀਅਨ ਹਨ, ਉਹਨਾਂ ਨੂੰ ਜੋਬ ਨਹੀਂ ਮਿਲ ਰਹੀ ਹੈ ਤਾਂ ਉਹਨਾਂ ਨੂੰ ਚੰਗੀ ਨੌਕਰੀ ਲੱਭਣ ਲਈ ਸੰਘਰਸ਼ ਕਰ ਰਹੇ ਹਨ, ਇਹ ਉਹਨਾਂ ਲਈ ਉਚਿਤ ਨਹੀਂ ਹੈ। ਸੋ ਇਸ ਲਈ ਉਹ ਅਸਥਾਈ ਵਿਦੇਸ਼ੀ ਕਰਮਚਾਰੀਆਂ ਲਈ ਵੀ ਉਚਿਤ ਨਹੀਂ ਹੈ, ਜਿਨ੍ਹਾਂ ਦਾ ਇੱਥੇ ਆ ਕੇ ਕੁਛ ਦੁਰਵਿਵਹਾਰ ਅਤੇ ਸ਼ੋਸ਼ਣ ਵੀ ਹੁੰਦਾ ਹੈ EMPLOYERਾਂ ਵੱਲੋਂ। ਸੋ ਦੋਨਾਂ ਦੋਨਾਂ ਚੀਜ਼ਾਂ ਨੂੰ ਮੱਦੇ ਰੱਖਦਿਆਂ ਹੀ ਜਿਹੜਾ ਹੈ ਅਸੀਂ ਜਿਹੜੀ ਇਹ ਤਬਦੀਲੀਆਂ ਕਰਨ ਜਾ ਰਹੇ ਹਾਂ। ਸੋ ਇਹ ਲੇਟੈਸਟ ਅਪਡੇਟ ਹੈ ਦੋਸਤੋ, ਜਿਹੜੀ ਕਿ ਮੈਂ ਤੁਹਾਡੇ ਨਾਲ ਸਹੀ ਅਤੇ ਸਟੀਕ ਜਾਣਕਾਰੀ ਆਪਣਾ ਸ਼ੇਅਰ ਕਰਨਾ ਚਾਹੁੰਦਾ ਸੀ, ਕਿਉਂਕਿ ਸੋਸ਼ਲ ਮੀਡੀਆ 'ਤੇ ਬਹੁਤ ਕੁਛ ਚੱਲ ਰਿਹਾ ਹੈ, ਇੰਨੇ ਡਿਪੋਰਟ ਹੋ ਰਹੇ ਹਨ, ਇੰਨੇ ਆਪਣਾ ਵਾਪਸ ਆਉਣਗੇ, ਇਹ ਕਾਫੀ ਚੀਜ਼ਾਂ ਨੇ, ਪਰ ਲੇਕਿਨ ਜਿਸ ਲਈ ਸਹੀ ਜਾਣਕਾਰੀ ਹੈ ਉਹ ਤੁਹਾਡੇ ਤੱਕ ਆਉਣੀ ਬਹੁਤ ਜ਼ਰੂਰੀ ਹੈ। ਸੋ ਇਹ ਜਿਹੜੀ ਹੁਣ ਤੱਕ ਦੀ ਅਪਡੇਟ ਹੈ, ਬਾਕੀ ਕੁਛ ਨਵੀਂ ਅਪਡੇਟ ਆਊਗੀ, ਡੈਫੀਨੇਟਲੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। Thank you very much. ਮੈਂ ਫਿਰ ਵੰਸ ਅਗੇਨ ਆਪ ਜੀ ਨੂੰ ਰਿਕੁਐਸਟ ਕਰਦਾ ਹਾਂ ਕਿ ਮੇਰੇ ਚੈਨਲ Lakh Pardesi Canada ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਜਿਹੜੇ ਲੇਟੈਸਟ ਅੱਗੇ ਤੋਂ ਟਾਈਮ 'ਤੇ ਆਪਣੇ ਕੋਲ ਤੁਸੀਂ ਨੋਟੀਫਿਕੇਸ਼ਨ ਰਾਹੀਂ ਪ੍ਰਾਪਤ ਕਰ ਸਕੋ। Thank you very much.